Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੀਨਾ ਨਗਰ ਦੇ ਤੇ ਧੌਣ ਦੇ ਇਲਾਕਿਆਂ ਵਿੱਚ ਚੋਰੀਆਂ ਦੀ ਭਰਮਾਰ ਹੈ। ਚੋਰ ਹਰ ਰੋਜ਼ ਕਿਸੇ ਨਾ ਕਿਸੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ ਅਤੇ ਤਾਜ਼ਾ ਘਟਨਾ ਰਣਜੀਤ ਬਾਗ ਵਿਖੇ ਇੱਕ ਇਲੈਕਟ੍ਰੋਨਿਕ ਦੇ ਦੁਕਾਨਦਾਰ ਨਾਲ ਵਾਪਰੀ ਹੈ, ਜਿਸ ਦੀ ਦੁਕਾਨ ਦੇ ਸ਼ਟਰ ਦੀਆਂ ਪੱਤੀਆਂ ਵੱਢ ਕੇ ਚੋਰ ਰਾਤ ਦੁਕਾਨ ਦੇ ਅੰਦਰ ਵੜ ਗਏ ਅਤੇ ਦੁਕਾਨ ਵਿੱਚੋਂ ਇਨਵਰਟਰ, ਬੈਟਰੀ, ਐਲਸੀਡੀ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਤਰਲੋਚਨ ਸਿੰਘ ਅਨੁਸਾਰ ਉਸ ਦਾ ਲਗਭਗ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ, ਜਿਸ ਦੀ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆਪਣਾ ਨਾਂ ਜੀ ਤਰਲੋਚਨ ਸਿੰਘ ਆ, ਮੇਰਾ ਪਿੰਡ ਰਣਜੀਤ ਬਾਗ ਆ, ਮੇਰੀ ਦੁਕਾਨ ਵੀ ਇੱਥੇ ਰਣਜੀਤ ਬਾਗ ਅੱਡੇ 'ਤੇ ਹੀ ਹੈ। ਕੱਲ੍ਹ ਅਸੀਂ ਸ਼ਾਮੀ ਸਾਢੇ ਅੱਠ ਵਜੇ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਨੌ ਵਜੇ ਖੋਲ੍ਹੀ ਹੈ। ਦੁਕਾਨ ਜਦੋਂ ਖੋਲ੍ਹਣ ਲੱਗਾ ਵਾਂ ਤਾਂ ਸ਼ਟਰ ਦੀਆਂ ਸਾਈਡ ਦੀਆਂ ਪੱਤੀਆਂ ਤੋੜ ਕੇ ਚੋਰਾਂ ਵੱਲੋਂ ਕਿ ਸ਼ਟਰ ਚੁੱਕ ਕੇ ਅੰਦਰੋਂ ਚੋਰੀ ਦੀ ਵਾਰਦਾਤ ਕੀਤੀ ਗਈ ਹੈ। ਨੁਕਸਾਨ ਇਹ ਹੈ ਕਿ ਅੱਸੀ ਹਜ਼ਾਰ ਰੁਪਏ ਦਾ ਹੋਇਆ, ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਤੀ ਹੈ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਹਾਂ ਕਿ ਜਿਹੜੀਆਂ ਨਿੱਤ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਠੱਲ ਪਾਈ ਜਾਵੇ।
ਸੁਣਨ ਵਿੱਚ ਆਇਆ ਹੋਰ ਵੀ ਕਿਸੇ ਅੱਗੇ ਦੁਕਾਨ ਤੇ ਵੀ ਚੋਰੀ ਹੋਈ ਹੈ?
ਹਾਂਜੀ, ਅੱਗੇ ਵੀ ਹੋਈ, ਇੱਕ ਦੁਕਾਨ ਤੇ ਚੋਰੀ ਹੋਈ ਹੈ।
ਇਹ ਪਿਛਲੀ ਰਾਤ ਹੀ ਹੋਈ ਹੈ, ਜਿਸ ਦਿਨ ਤੁਹਾਡੇ ਹੋਈ ਹੈ ਸੇਮ ਰਾਤ?
ਜੀ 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 ਸੇਮ ਸੇਮ ਉਧਰ ਵੀ ਉਹੀ, ਜਿੱਦਾਂ ਸ਼ਟਰ ਦੀਆਂ ਪੱਤੀਆਂ ਇੱਥੇ ਤੋੜੀਆਂ, ਉਹਦੀਆਂ ਵੀ ਸ਼ਟਰ ਦੀਆਂ ਪੱਤੀਆਂ ਉੱਧਰ ਤੋੜੀਆਂ।
ਤੁਹਾਡਾ ਭਾਜੀ ਕੀ ਕੀ ਲੈ ਕੇ ਗਏ ਆ ਚੋਰ?
ਮੇਰੇ ਇਨਵੇਟਰ ਲੈ ਗਏ ਤੇ ਦੋ ਤਿੰਨ ਬੈਟਰੀ ਲੈ ਗਏ ਆ, ਦੋ ਐਲ ਸੀ ਡੀਆਂ ਲੈ ਗਏ ਆ, ਕੁਛ ਗੱਲੇ ਵਿੱਚ ਕੈਸ਼ ਸੀਗਾ ਉਹ ਲੈ ਗਏ।
ਸੋ ਇਹ ਪਹਿਲਾਂ ਵੀ ਤੁਹਾਡੇ ਨਾਲ ਕਦੀ ਹੋਇਆ ਕਿ ਜਾਂ ਪਹਿਲੀ ਵਾਰੀ ਚੋਰੀ?
ਨਹੀਂ, ਪਹਿਲੇ ਨਹੀਂ ਕਦੇ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਜਿਹੜੇ ਚੋਰ ਚੋਰੀਆਂ ਕਰਦੇ ਆ ਉਹ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ।
ਠੀਕ। ਬਹੁਤ।